ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਖਿਆਲੇ ਖੜ੍ਹੇ ਆ, ਖਿਆਲਾ ਕਲਾਂ ਮਾਨਸਾ ਦਾ ਪਿੰਡ ਹੈ ਤੇ ਲੰਘਦੇ ਲੰਘਦਿਆਂ ਨੇ ਦੇਖਿਆ ਇੱਥੇ ਨਾ ਗੁੜ ਸ਼ੱਕਰ ਦਾ ਕਹਿੰਦੇ ਇੱਕ ਸਟੋਰ ਬਣਿਆ ਹੋਇਆ ਹੈ ਤੇ ਘੁਲਾੜਾ ਲੱਗਿਆ ਹੋਇਆ। ਕਹਿੰਦੇ ਬਹੁਤ ਆਉਣ ਵਾਲੀਆਂ ਪੀੜ੍ਹੀਆਂ, ਜਿਹੜੇ ਨੌਜਵਾਨਾਂ ਨੇ ਇਹ ਚੀਜ਼ਾਂ ਨਹੀਂ ਦੇਖੀਆਂ ਤੇ ਅਲੋਪ ਹੁੰਦੀਆਂ ਜਾ ਰਹੀਆਂ ਨੇ। ਮਲਵਈ ਘੁਲਾੜਾ ਖਿਆਲਾ ਕਲਾਂ, ਗੁੜ ਸ਼ੱਕਰ ਤੇ ਆਰਗੈਨਿਕ ਆਟਾ, ਦਲੀਆ, ਅਚਾਰ ਦਾ ਕਹਿੰਦੇ ਇੱਥੇ ਸਟੋਰ ਬਣਿਆ ਹੋਇਆ ਹੈ। ਨੰਬਰ ਵੀ ਤੁਹਾਨੂੰ ਦਿਖਾਵਾਂਗੇ ਤੇ ਪਹਿਲਾਂ ਆਪਾਂ ਝਾਤ ਮਾਰਦੇ ਆਂ ਇਸ ਸਟੋਰ ਤੇ ਵੀ ਗੁੜ ਬਣਦਾ ਕਿਵੇਂ ਹੈ, ਕਿਵੇਂ ਗੰਨੇ ਦਾ ਜੂਸ ਕੱਢਿਆ ਜਾਂਦਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਹੈ ਜਿਹੜਾ ਇਹ ਘੁਲਾੜਾ ਚੱਲਦਾ ਗਾ। ਆਹ ਦੇਖੋ, ਆਹ ਮਸ਼ੀਨ ਚੱਲ ਰਹੀ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋਵੋਗੇ। ਉਧਰਲੇ ਪਾਸੇ ਦੋ ਜਣੇ ਲਾ ਰਹੇ ਆ ਗੰਨੇ। ਆਹ ਮੋਟਰ ਤੇ ਚੱਲ ਰਹੀ ਹੈ, ਜਿਹੜਾ ਇਹਦਾ ਕਚਰਾ ਗਾ ਉਹ ਟਰਾਲੀ ਦੇ ਵਿੱਚ ਪਈ ਜਾਂਦਾ। ਦੇਖੋ, ਬਹੁਤ ਵਧੀਆ ਤਰੀਕੇ ਦੇ ਨਾਲ ਹੈ ਜਿਹੜਾ ਇਹ ਘੁਲਾੜਾ ਚੱਲ ਰਿਹਾ ਗਾ। ਇੱਥੋਂ ਦੀ ਗੰਨੇ ਲਾ ਰਹੇ ਆ ਇਹ। ਤੇ ਹੁਣ ਤੁਹਾਨੂੰ ਜੂਸ ਵੀ ਦਿਖਾਉਣੇ ਆ ਵੀ ਜੂਸ ਕਿਹੜੀ ਸਾਈਡ ਆ ਰਿਹਾ ਗਾ ਤੇ ਕਿਵੇਂ ਜਾਂਦਾ ਪਹਿਲੀ ਸਾਈਡ, ਉਹ ਵੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇੱਥੋਂ ਦੀ ਆ ਰਿਹਾ ਜੂਸ, ਆਹ ਨਿਕਲ ਰਿਹਾ, ਆਹ ਜੂਸ ਜਾ ਰਿਹਾ ਗਾ। ਇੱਥੋਂ ਢੋਲ ਦੇ ਵਿੱਚੋਂ ਪਾਈਪ ਪਾਈ ਹੋਈ ਹੈ ਇਹਨਾਂ ਨੇ। ਆਹ ਦੇਖੋ, ਪਾਈਪ ਜਾਂਦੀ ਹੈ ਜਿਹੜੀ ਤੇ ਇੱਥੇ ਲੱਗੀ ਹੋਈ ਹੈ ਮੋਟਰ। ਹੁਣ ਮੋਟਰ ਹੈ ਜਿਹੜੀ ਉਹ ਲਿਜਾਂਦੀ ਕਿੱਥੇ ਹੈ ਜੂਸ ਨੂੰ, ਉਹ ਵੀ ਦਿਖਾਉਣੇ ਆ। ਇੱਥੇ ਝੋਕਾ ਲਾ ਰਹੇ ਆ। ਦੇਖੋ, ਇੱਕ ਇਨਸਾਨ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਤੇ ਘੁਲਾੜਿਆਂ ਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਦਿਖਾਉਣ ਦੀ ਆਪਾਂ ਅੱਜ ਕੋਸ਼ਿਸ਼ ਕੀਤੀ ਹੈ ਵੀ ਗੁੜ ਬਣਦਾ ਕਿਵੇਂ ਆ। ਖਾ ਤਾਂ ਹਰੇਕ ਲੈਂਦਾ, ਖਰੀਦ ਤਾਂ ਹਰੇਕ ਲਿਆਉਂਦਾ, ਪਰ ਇਹ ਬਣਦਾ ਕਿਵੇਂ ਆ। ਜਿਹੜੀ ਉਹ ਮੋਟਰ ਲੱਗੀ ਆ ਉਹ ਇੱਥੇ ਆਉਂਦੀ ਹੈ। ਇੱਥੇ ਜੂਸ ਹੈ ਜਿਹੜਾ ਐਸ ਟੈਂਕੀ ਦੇ ਵਿੱਚ ਆਉਂਦਾ, ਮੋਟਰ ਰਾਹੀਂ ਚੱਕ ਕੇ ਪਹਿਲਾਂ ਇਹਦੇ ਵਿੱਚ ਆਉਂਦਾ। ਆਹ ਦੇਖੋ, ਪਹਿਲਾਂ ਇਹਦੇ ਵਿੱਚ, ਸਭ ਤੋਂ ਪਹਿਲਾਂ ਇਹਦੇ ਵਿੱਚ ਆਉਂਦਾ ਹੈ। ਮੈਲ ਹੈ ਜਿਹੜੀ ਉਹ ਅਲੱਗ ਕੱਢੀ ਜਾ ਰਹੀ ਹੈ ਨਾਲ ਦੀ ਨਾਲ। ਦੇਖੋ, ਉਹ ਦੇਖੋ ਵੀਰ ਹੈ ਜਿਹੜਾ ਹੁਣ ਵੀ ਉਹ ਲੱਗਿਆ ਹੋਇਆ ਗਾ। ਆਹ ਦੇਖੋ, ਉਹ ਮੈਲ ਨੂੰ ਜਿਹੜੀ ਨੂੰ ਪਾਸੇ ਕਰ ਕਰਕੇ ਛਾਨਣੀ ਦੇ ਨਾਲ ਹੈ ਜਿਹੜਾ ਉਹ ਕੱਢ ਰਿਹਾ ਗਾ। ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ ਇਸ ਕੰਮ ਤੇ। ਮੈਨੂੰ ਲੱਗਦਾ ਬਹੁਤ ਲੋਕਾਂ ਨੂੰ ਨਹੀਂ ਪਤਾ ਹੋਣਾ ਵੀ ਗੁੜ ਬਣਦਾ ਕਿਵੇਂ ਹੈ। ਉਸ ਤੋਂ ਬਾਅਦ ਤੀਜੇ ਪਾਸੇ ਆ ਜਾਂਦਾ। ਆਹ ਦੇਖੋ, ਆਹ ਹੁਣ ਤੀਸਰੇ ਪਾਸੇ ਇੱਥੇ ਗੁੜ ਆ ਜਿਹੜਾ ਉਬਲ ਰਿਹਾ। ਇਸ ਤੋਂ ਬਾਅਦ ਇਸ ਭਾਂਡੇ ਦੇ ਵਿੱਚ ਪਾਇਆ ਜਾਂਦਾ ਹੈ। ਆਹ ਦੇਖੋ, ਜਿਹੜਾ ਬਣਿਆ ਹੋਇਆ ਇਹਦੇ ਵਿੱਚ ਪਾ ਕੇ ਥੱਪਿਆ ਜਾਂਦਾ ਹੈ। ਜਿਵੇਂ ਆਹ ਸ਼ੱਕਰ ਹੈ, ਐਂ ਸ਼ੱਕਰ ਬਣਦੀ ਹੈ। ਸ਼ੱਕਰ ਤੋਂ ਬਾਅਦ ਗੁੜ ਹੈ ਜਿਹੜਾ ਮਰਜ਼ੀ ਰੂਪ ਦੇ ਦੇਣ ਉਹਨੂੰ, ਗੋਲ ਕਰ ਦਿੰਦੇ ਆ, ਚੌਰਸ ਕਰ ਦਿੰਦੇ ਆ। ਜਿਵੇਂ ਆਹ ਪਿਆ ਗਾ, ਆਹ ਦੇਖੋ, ਆਹ ਚੌਰਸ ਹੈਗਾ, ਹੈ ਨਾ। ਤੇ ਬਹੁਤ ਵਧੀਆ ਸੋਹਣੇ ਢੰਗ ਦੇ ਨਾਲ ਜਿਹੜੀਆਂ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਉਹਨਾਂ ਨੂੰ ਦਿਖਾਉਣ ਦੀ ਮੈਂ ਕੋਸ਼ਿਸ਼ ਕੀਤੀ ਹੈ। ਤੇ ਜਰੂਰ ਕਮੈਂਟ ਤੇ ਸ਼ੇਅਰ ਕਰਿਓ ਜਿਨ੍ਹਾਂ ਨੂੰ ਵਧੀਆ ਲੱਗੀ, ਲੰਘਦੇ ਟੱਪਦੇ ਜਰੂਰ ਗੇੜਾ ਮਾਰਿਓ। ਆਹ ਦੇਖੋ, ਕੰਟੈਕਟ ਨੰਬਰ ਵੀ ਦੇਤੇ ਇਹਨਾਂ ਦੇ। ਅੰਦਰ ਵੀ ਬਹੁਤ ਕੁਝ ਬਣਿਆ ਹੋਇਆ। ਜਿਹੜੀਆਂ ਚੀਜ਼ਾਂ ਆਪਾਂ ਨੂੰ ਬਹੁਤ ਜ਼ਿਆਦਾ ਮਿਲਾਵਟ ਕਰ ਕਰਕੇ ਆਉਂਦੀਆਂ, ਇਹਨਾਂ ਕੋਲੇ ਬਿਲਕੁਲ ਓਰੀਜਨਲ ਚੀਜ਼ਾਂ ਬਣੀਆਂ ਪਈਆਂ ਨੇ। ਆਹ ਦੇਖੋ, ਲੰਘਦੇ ਟੱਪਦੇ ਤੁਸੀਂ ਜਦੋਂ ਮਰਜ਼ੀ ਝਾਤ ਮਾਰ ਜਿਓ, ਖਰੀਦਣਾ ਨਾ ਖਰੀਦਣਾ ਤੁਹਾਡੀ ਮਰਜ਼ੀ ਹੈ, ਪਰ ਜ਼ਰੂਰ ਗੇੜਾ ਮਾਰਿਓ। ਚਾਰ ਮਸਾਲਾ ਦੇਖੋ ਪਏ ਜਿਵੇਂ, ਤੇ ਆਹ ਸਾਬਣਾਂ ਪਈਆਂ ਨੇ। ਆਹ ਦੇਖੋ, ਹਲਦੀ ਨਿੰਮ ਸੰਤਰਾ ਸਾਬਣ ਤੇ ਹਲਦੀ ਪਾਊਡਰ ਪਿਆ ਗਾ, ਗਰਮ ਮਸਾਲੇ ਪਏ ਆ। ਬਹੁਤ ਸਾਰੀਆਂ ਚੀਜ਼ਾਂ ਇਸੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਤੁਸੀਂ ਖਰੀਦ ਵੀ ਸਕਦੇ ਹੋ। ਇਸ ਕਰਕੇ ਪਹਿਲਾਂ ਤਾਂ ਜ਼ਰੂਰ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਉਹ ਜ਼ਰੂਰ ਕਮੈਂਟ ਤੇ ਸ਼ੇਅਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।